ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਸਪ੍ਰੀਤ ਕੌਰ, ਹਾਜ਼ਰ ਹਾਂ ਨਵੇਂ ਬਲੌਗ ਦੇ ਨਾਲ। ਅੱਜ ਬਣਾ ਰਹੇ ਹਾਂ ਆਪਾਂ ਬਣਾ ਰਹੇ ਹਾਂ ਨੂਡਲਸ। ਅੱਜ ਨੂਡਲਸ ਮੈਂ ਬੋਇਲ ਕਰ ਦਿੱਤੇ ਨੇ। ਇਹ ਸਾਡੀ ਹੈਗੀ ਆ ਕਿਤੇ ਜਾਣ ਦੀ ਤਿਆਰੀ। ਤੁਹਾਨੂੰ ਸਰਪ੍ਰਾਈਜ਼ ਆ, ਐਂਡ ਤੇ ਪਤਾ ਲੱਗੂ ਕਿ ਅਸੀਂ ਕਿੱਥੇ ਜਾਣਾ। ਨੂਡਲਸ ਬਣਾ ਕੇ ਨਾਲ ਲੈ ਕੇ ਫਿਰ ਜਾਣਾ ਅਸੀਂ। ਮੈਂ ਤੁਹਾਨੂੰ ਤਿਆਰ ਹੋ ਕੇ, ਰੈਡੀ ਹੋ ਕੇ ਕਰਦੀ ਹਾਂ ਗੱਲ ਤੁਹਾਡੇ ਨਾਲ। ਹਾਂਜੀ ਗਾਇਜ਼, ਆਪਾਂ ਹੋ ਗਿਆ ਰੈਡੀ ਤੇ ਮੈਂ ਪਾ ਲਿਆ ਮੇਰੇ ਸ਼ਾਨ ਵਾਲੇ ਕੱਪੜੇ। ਤੇ ਬਾਕੀ ਤੁਸੀਂ ਮੇਰੀ ਆ ਕੈਪ ਦੇਖ ਕੇ ਸਮਝ ਹੀ ਜਾਓਗੇ ਕਿ ਮੈਂ ਕਿੱਥੇ ਜਾ ਰਹੀ ਹਾਂ। ਓ ਮਾਈ ਗॉड, ਮੇਰੀ ਨੇਲ ਕਿੰਨੀ ਸੋਹਣੀ ਲੱਗਦੀ ਹੈ, ਦੇਖੋ। ਮੈਨੂੰ ਬਹੁਤ ਪਸੰਦ ਹੈ ਇਦਾਂ ਦੀ ਨੇਲ ਪੇਂਟ। ਇਹ ਮੈਟ ਹੁੰਦੀ ਆ, ਮੈਂ ਕੁਦਰਤੀ ਮਿਲ ਗਈ ਸੀ। ਗਾਇਸ, ਸਮੋਸੇ ਖਾ ਲਓ, ਉੱਪਰਲੇ ਫ੍ਰੀਜ਼ਰ ਚ, ਬਾਹਰਲੇ ਫ੍ਰਿਜ
ਹੁਣ ਫ੍ਰਿਜ ਚ 10 ਮਿੰਟ ਦਾ ਚੱਲ ਚੱਲ ਮੈਂ ਚੱਲੀ ਆ।
ਚੱਲਦੇ ਬਸ ਸਮੋਸਾ ਤਾਂ ਖਾ ਲਈਏ, ਫਿਰ ਨਾਲ ਲੈ ਕੇ ਆਣੇ।
ਇਹਨੂੰ ਮਿਲਿਆ ਉਹ ਖਾ ਲਈ ਤੇਰਾ।
ਕੋਈ ਨਾ, ਇੱਕ ਤਾਂ ਆਪਾਂ ਖਾ ਲਈਏ, ਇੱਕੋ ਦੋਵੇਂ ਖਾ ਲੈਣਗੇ। ਸਮੋਸਾ ਵੀ ਨਹੀਂ ਖਾਣ ਦਿੰਦੇ ਗਾਇਸ। ਵੈਸੇ ਵੀ ਮੈਂ ਆਇਲੀ ਖਾਂਦੀ ਨਹੀਂ ਇੰਨਾ, ਬਹੁਤ ਡਾਈਟਿੰਗ ਤੇ ਰਹਿੰਦੀ ਹਾਂ। ਤੇ ਅਸੀਂ ਜਾਂਦੇ ਹਾਂ ਹੁਣ ਤੇ ਤੁਹਾਨੂੰ ਮਿਲਦੇ ਹਾਂ ਜਾ ਕੇ ਅਸੀਂ, ਤੇ ਸਰਪ੍ਰਾਈਜ਼ ਆ ਤੁਹਾਨੂੰ ਕਿ ਅਸੀਂ ਕਿੱਥੇ ਜਾ ਰਹੇ ਹਾਂ। ਬਾਕੀ ਮੇਰੀ ਕੈਪ ਤੋਂ ਤੁਹਾਨੂੰ ਗੈਸ ਹੋ ਗਿਆ ਹੋਣਾ ਕਿ ਅਸੀਂ ਕਿੱਥੇ ਜਾਣਾ। ਸੋਹਣੀ ਲੱਗਦੀ ਹੈ ਨਾ? ਚਲੋ ਗਾਇਸ, ਹਾਂ ਆਪਾਂ ਲਵਾਂਗੇ ਇੱਥੋਂ ਬੱਸ ਜੀ। ਗਾਇਸ, ਸਾਰੇ ਜਾਣੇ ਜਾ ਰਹੇ ਆ ਅਸੀਂ। ਸਰਪ੍ਰਾਈਜ਼,
ਤੇ ਹੁਣੀ ਆ ਜਾ ਅਮਲੀ, ਮੈਂ ਇਹਨੂੰ ਫੋਨ ਕਰਦੀ ਆ, ਮੈਸੇਜ ਕਰ।
ਅਸੀਂ ਇਹਨਾਂ ਤਾਂ ਖਾਣ ਨੂੰ ਲੈ ਕੇ ਜਾ ਰਹੇ ਹਾਂ।
ਤਾਂ ਨਿਊਡਲ ਹੀ ਲੈ ਜਾ। ਮੈਂ ਵੀ ਤਾਂ ਕੱਲੀ ਚਾਟ ਹੀ ਲੈ ਕੇ ਆਈ ਆ, ਮੈਂ ਕਿਹੜਾ ਕੁਛ ਹੋਰ ਲਿਆ।
ਅਸੀਂ ਤਾਂ ਕੱਲੀ
ਅਸੀਂ ਬੱਸ ਦੇ ਵਿੱਚ ਬੈਠ ਚੁੱਕੇ ਹਾਂ ਤੇ ਇੱਥੋਂ C10 ਬੱਸ ਜਾਂਦੀ ਆ।
ਦੁਬਈ ਬੱਸ ਸ਼ੇਖ ਹਮਦਾਨ।
ਤੇ ਸੁੱਖੇ ਦੇ ਲੱਗੀ ਸੱਟ, ਬੱਸ ਦੇ ਵਿੱਚ ਡਿੱਗ ਗਏ ਅਸੀਂ। ਆਹ ਦੇਖ ਲਓ, ਬੁਰਜ ਖਲੀਫਾ ਦੇਖੋ ਇੱਥੋਂ ਦਿੰਦਾ।
ਚੱਲ ਕੋਈ ਨਾ।
ਸੁੱਖੇ ਦੇ
ਅਸੀਂ ਬੱਸ ਸਟਾਪ ਤੇ ਉਤਰ ਗਏ ਸੀ।
ਛੋਟੀ ਛੋਟੀ।
ਉਹ ਇੱਕਦਮ ਬ੍ਰੇਕ ਲੱਗਦੇ ਨੇ ਨਾ ਇੱਥੇ ਦੀ ਬੱਸ ਦੇ, ਦੜੰਮ ਦੇ ਨਾਲ ਡਿੱਗ ਗਏ। ਮਾਸੀ ਜੀ ਟ੍ਰੀਟਮੈਂਟ ਕਰ ਰਹੇ ਨੇ।
ਆ ਬੰਦ ਆ ਗਿਆ, ਇੱਧਰ ਨੂੰ ਜਾਣਾ ਮਿਲਾ ਆਪਾਂ ਉਹਦੇ ਇੱਧਰ ਨੂੰ ਗਏ।
ਬਹੁਤ ਜ਼ੋਰ ਦੀ ਲੱਗੀ ਉਹਦੇ ਸੱਟ, ਚਾਚਾ ਜੀ ਦੇ ਵੀ ਲੱਗੀ।
ਹੋਰ ਚਾਚੇ ਤਾਂ ਖੂਨ ਨਿਕਲੀ ਜਾਂਦਾ।
ਚਾਚਾ ਜੀ ਦੇ ਦੰਦਾਂ ਦੇ ਉੱਪਰ ਬੁੱਲ ਤੇ ਲੱਗੀ, ਉਹਦੇ ਬਲੱਡ ਨਿਕਲ ਰਿਹਾ ਹੈਗਾ।
ਉਹ ਮਨੂਸ ਜੇ ਲਾਲ ਡਰੈਸ ਵਾਲਾ ਜਿਹੜਾ ਕਹਿੰਦੀ ਲਾਲ ਡਰੈਸ ਤੇ।
ਉਰੇ ਵੀ ਆਏ ਸੀ।
ਦੇਖੋ, ਰਾਤ ਨੂੰ ਅਸੀਂ ਦੁਬਈ ਦੇ ਸੜਕਾਂ ਤੇ ਫਿਰ ਰਹੇ ਹਾਂ।
ਮੱਛੀ ਮਾਰਕੀਟ ਚ।
ਅਸੀਂ ਟੈਕਸੀ 'ਚ ਵੀ ਆਏ ਸੀ।
ਸੁੱਖ ਠੀਕ ਆ ਹੁਣ? ਸੁੱਖ ਠੀਕ ਆ? ਆ ਚਾਚਾ ਦੇ ਦੋਹਾਂ ਨੇ ਨਜ਼ਰ ਲੱਗ ਗਈ।
ਚਾਚੇ ਦਾ ਬੁੱਲ ਵਿੰਗਾ ਕਰਤਾ।
ਕਿੱਥੇ ਲੱਗੀ?
ਕਰਨਾ ਮੰਦਰ 'ਚ ਜਾ ਕੇ
ਆਹ ਦੇਖੋ, ਇੱਥੇ ਅਸੀਂ ਪਹੁੰਚ ਚੁੱਕੇ ਹਾਂ ਹੁਣ। ਐਦੂ ਗਾਹਾਂ ਦੇਖਦੇ ਹੌਲੀ ਹੌਲੀ ਲੱਭ ਕੇ ਜਾ ਰਹੇ ਹਾਂ।
ਉੱਥੇ ਕਿਹੜਾ ਜ਼ਿਆਦੇ ਉਹ ਆ।
ਜੈਬਰਾ ਕ੍ਰਾਸ ਕਰ ਰਹੇ ਹਾਂ।
ਜੈਬਰਾ ਕ੍ਰੋਸਿੰਗ ਤੇ ਆ, ਕ੍ਰੋਸਿੰਗ ਤੇ।
ਕੀ ਬਣਿਆ ਹੋਇਆ।
ਕ੍ਰਾਸਿੰਗ ਹੋ ਗਈ, ਟੈਕਸੀ ਰੁਕੀ।
ਇੱਧਰ ਦੇਖ ਲਓ, ਆਪੋ ਆਪਣਾ ਸਮਾਨ ਚੱਕੀ ਫਿਰਦੇ ਆ ਰਾਤਾਂ ਨੂੰ।
ਅਰੇ ਕਿੱਥੇ ਗਾ ਤੁਸੀਂ ਬੀਚ? ਉਹਨੇ ਆਈ ਕਿਹਾ, ਉਹ ਕਹਿੰਦਾ ਵੀ ਉਹ ਪਰਲੀ ਸਾਈਡ ਦਾ।
ਇਹ ਸਾਡੇ ਕਪਲਸ।
ਕਿੰਨਾ ਸੋਹਣਾ ਏਰੀਆ ਨਾ। ਆਹ ਦੇ ਲੋ ਸੁੱਖ। ਸੁੱਖ ਠੀਕ ਆ? ਹੁਣ ਮੈਂ ਸਾਰੇ ਰਾਹ ਇਹਨੂੰ ਐਂ ਕਰੀ ਜਾਣਾ। ਮੇਰਾ ਤਾਂ ਮੈਟਰੋ ਕਾਰਡ ਵੀ ਖੋਣਾ ਸੀ। ਟੋਪੀ ਦੇ ਵਿੱਚ ਮੋਬਾਈਲ ਰੱਖ।
ਪਤਾ ਨਹੀਂ ਮੈਂ ਤੇਰਾ ਪੰਜ ਫੜਾਤਾ, ਉਦੋਂ ਬਾਅਦ ਪਤਾ ਨਹੀਂ ਮੇਰਾ। ਉਹ ਪਰਾਡਾ ਦਾ ਰੈਸਟੋਰੈਂਟ ਕਿੱਥੇ ਲਿਖਿਆ ਪਿਆ ਸੀ?
ਹਾਂ, ਕੁਛ ਲਿਖਿਆ ਹੈ ਬ੍ਰੈਡ।
Thank you.
ਇਹ ਫਲੈਗ ਪਤਾ ਨਹੀਂ ਲੱਗ ਰਿਹਾ ਕਿਹਦਾ, ਇਹ Dubai ਦਾ ਹੀ ਆ,
Dubai ਦਾ ਫਲੈਗ ਦੁਬਈ।
ਪਰ ਦਿਖ ਨਹੀਂ ਰਿਹਾ ਹੈਗਾ ਨਾ ਚੰਗੀ ਤਰ੍ਹਾਂ।
ਬਲੈਕ ਕਲਰ ਦਾ ਦੇਖੇ ਹੈ ਨਾ। ਮੈਟਰੋ ਵੀ ਉਰੇ ਕਿਤੇ ਨੇੜੇ ਤੇੜੇ ਲੱਗਦਾ। ਮੈਟਰੋ ਤਾਂ ਬਿਜ਼ਨਸ पे जाना पड़ेगा।
ਮੈਟਰੋ ਦਿਖਦੀ ਨਹੀਂ ਹੈਗੀ ਕਿਤੇ।
बिजनेस पे तो फिर मेट्रो मिलेगी।
ਉਹ ਗੱਡੀ ਦੇਖ ਓਏ, पूरी डस्ट ਨਾਲ। हम लोग किसी से पूछ रहे हैं कि किस साइड से जाना सही रहेगा, तो हम लोग जा रहे हैं इस साइड से।
ਆਹੋ, ਮੈਂ ਕਿਹਾ ਵੀ ਉਹ ਝੰਡਾ ਜਿਹਾ ਆਇਆ।
ਫਿਲਹਾਲ ਇੱਥੇ ਕਾਲੇ ਮੂੰਹ ਆ ਰਹੇ ਨੇ।
ਓਕੇ ਓਕੇ ਓਕੇ। ਹੈਗਾ ਮੈਡਮ ਦਾ।
ਆਹ ਦੇ ਲੋ, ਇਹਨਾਂ ਦੀਆਂ ਇੱਕ ਪਿੰਡ ਵਾਲਿਆਂ ਦੀਆਂ ਕਦੇ ਗੱਲਾਂ ਨਹੀਂ ਮੁੱਕਦੀਆਂ ਹੈਗੀਆਂ।
ਕੱਲ ਨੂੰ ਮੈਂ
ਕਹਿੰਦੇ ਕੋਈ ਇੱਕ ਪਿੰਡ
ਨਹੀਂ, ਸਾਡਾ ਪਿੰਡ ਸ਼ਹਿਰ ਆ, ਅਸੀਂ ਸ਼ਹਿਰ।
ਦੇ ਨੇ, ਕਿੰਨੇ ਘੈਂਟ ਘੈਂਟ ਵਿਲੇ ਨੇ।
ਨੀਲਾ ਰੰਗ ਦਾ ਉਹ ਤਾਂ ਪਹਿਲਾਂ ਸੰਤਰੀ ਚਿੱਟਾ ਸੀ ਜ਼ਿਆਦਾਤਰ
ਇੱਥੇ ਮਾਸੀ ਆ ਕੰਮ ਕਰਨ
ਵਾਈਟ ਵੀ ਆ।
ਆ ਦੇਖ, ਆ ਦੇਖ, ਹੁਣ ਦੇਖੋ ਹਰਾ ਜਿਹਾ ਆਇਆ ਸੀ, ਸੰਤਰੀ ਜਿਹਾ ਉੱਪਰ ਲਾਇਆ ਨਾ, ਉੱਪਰ ਚਿੱਟਾ ਹੈ।
ਚੋਰ ਪੈ ਰਿਹਾ ਸੱਚੀ।
ਇਸ਼ਾਰੋ ਇਸ਼ਾਰੀ ਚ ਗੱਲਾਂ ਸਮਝਾਉਣ ਲੱਗੇ ਪਏ ਨੇ।
ਇਹ ਫੋਰ
ਹੋਰ ਚ ਗੱਡੀ ਆ, ਫਰਾਰੀ ਆ।
ਹੈਲੀਕਾਪਟਰ ਇੰਜਣ ਆ ਬੰਦੇ ਦੋ ਬੈਠ।
ਤੇ ਆਹ ਵਾਲੀ ਬੀਚ ਆ
ਇਹ ਬਾਲ ਨਹੀਂ ਹੈਗਾ ਸਾਲ ਦੇ। ਉਹ ਬੈਠਾ ਕਿਆ ਬੰਦੇ ਵਿੱਚ।
ਤੇ ਇੱਥੇ ਆਏ ਆ ਆਪਾਂ।
ਆ 100 ਦਾ ਦੇ।
ਤੇ ਮੈਂ ਸਾਰਿਆਂ ਨਾਲੋਂ ਪਿੱਛੇ ਵੀਡੀਓ ਬਣਾਉਣ ਦੇ ਉੱਪਰ ਲੱਗੀ ਹੋਈ ਆ, ਕਿਉਂਕਿ ਅਸੀਂ ਲੇਟ ਬਹੁਤ ਹੋ ਗਏ, ਕਿਉਂਕਿ ਅੱਜ ਸੈਟਰਡੇ ਆ ਤੇ ਸਾਰੇ ਆਪੋ ਆਪਣੇ ਕੰਮਾਂ ਤੇ ਗਏ ਸੀ। ਹਜੇ ਤੱਕ ਸੁੱਖ ਦਾ ਸਿਰ ਦੜੰਮ ਦੇਣੇ ਵੱਜਿਆ ਜਿਹੜਾ ਦੁਖ ਰਿਹਾ। ਇੰਡੀਆ 'ਚ ਤਾਂ ਜੇ ਬੱਸ ਵਾਲਾ ਕੋਈ ਸੈੱਟ ਦੇ ਤਾਂ ਗਾਲਾਂ ਵੀ ਕੱਢ ਦਾਂਗੇ,
ਗਏ ਨਹੀਂ ਕਿਸੇ ਨੂੰ।
ਇੱਥੇ ਕੁਛ ਕਹਿ ਨਹੀਂ ਸਕਦੇ। ਸੁੱਖ, ਮੋਬਾਈਲ ਪਿਛਲੀ ਜੇਬ 'ਚ ਪਾਉਣਾ ਜ਼ਰੂਰੀ ਆ।
ਮੇਰੀ ਜੀਭਾ ਹੈ ਨਹੀਂ, ਮੂੰਹ ਬੰਨ ਕੇ ਪਾਇਆ ਹੋਇਆ। ਚੱਲ ਜ਼ਿਆਦਾ ਵਾਲੇ ਦਾ ਲੈ।
ਇੱਥੇ ਆਹ ਬੋਰਡ ਲੱਗਿਆ ਹੋਊਗਾ, ਤੁਸੀਂ ਪੜ੍ਹ ਸਕਦੇ ਹੋ। ਬਹੁਤ ਹੀ ਐਕਸਪੈਂਸਿਵ ਏਰੀਆ ਲੱਗ ਰਿਹਾ ਮੈਨੂੰ।
ਨਹਿਰ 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 ਨਹਿਰ।
ਤੇ 15 ਦੀਆਂ ਵੀ ਨੇ ਵਿੱਚ, 10 ਰੁਪਏ ਦੀਆਂ ਵੀ ਨੇ ਵਿੱਚ, 20 ਦੀਆਂ ਵੀ ਨੇ, 50, ਯਾਨੀ ਕਿ ਹਾਈਐਸਟ 50 ਰੁਪਏ।
ਮੇਰੀ ਚੱਪਲਾਂ ਚੈੱਕ ਕਰੋ, ਘੈਂਟ ਨੇ ਨਾ। ਮੇਰੀ ਕੈਪ ਵੀ।
ਲੱਗਦਾ ਵੀ ਮੈਂ ਸਕਦੇ ਆ।
ਆ ਰਹੀ ਹੋਈ ਫਲੈਗ, ਓ ਮਾਈ ਗॉड, ਕਿੰਨਾ ਉੱਚਾ ਲੱਗਿਆ ਇੱਥੇ।
ਕਿੰਨਾ ਸੋਹਣਾ ਸਾਊਂਡ ਆ ਰਿਹਾ
ਤੁਹਾਨੂੰ ਐਕਸਪਲੋਰ ਕਰਾ ਰਹੇ ਹਾਂ ਅਸੀਂ ਦੁਬਈ। ਉਹ ਸਾਡੇ ਨਾਲ ਦੇ ਦੇਖੋ ਕਿੰਨਾ ਕਾਹਲੀ ਕਾਹਲੀ ਚ ਭੱਜੇ ਆ ਰਹੇ ਨੇ, ਅਸੀਂ ਤਿੰਨੇ ਜਣੇ ਪਿੱਛੇ ਰਹਿ ਗਏ।
ਲੈ, ਇਹਨੂੰ ਪਹਿਲਾਂ ਡੁੱਬਣ ਦੀ ਟੈਨਸ਼ਨ ਆਨੇ ਸੁੱਖੇ ਤੈਨੂੰ। ਅਸੀਂ ਕਿਉਂਕਿ ਅਸੀਂ ਪਹਿਲੀ ਵਾਰ ਆਏ ਸੀ।
ਨਹੀਂ ਤਾਂ ਉਦੋਂ ਐ ਹੋ ਗਿਆ ਸੀ ਵੀ ਤੁਸੀਂ ਸੱਚੀ ਇੱਕ ਮਜ਼ਾਕ ਕਰਦੇ ਮੈਨੂੰ। ਸੱਚੀ ਮੈਂ
ਨਹੀਂ ਚਾਚਾ ਜੀ, ਲੈ।
ਤੇ ਜਦ ਕਿ ਤੁਸੀਂ ਮਤਲਬ ਇਦਾਂ ਹੋ ਗਈ, ਹਵਾ ਹੋ ਗਈ, ਇਹਨਾਂ ਤਿੰਨਾਂ ਚੀਜ਼ਾਂ ਨਾਲ ਮਜ਼ਾਕ ਨਹੀਂ ਹੁੰਦਾ।
ਜਦੋਂ ਅਸੀਂ ਪਹਿਲੀ ਵਾਰ ਆਏ ਸੀ ਬੀਚ ਦੇ ਉੱਤੇ, ਉਸ ਟਾਈਮ ਮੈਂ ਤੇ ਸੁੱਖ ਅਸੀਂ ਦੋਵੇਂ ਜਾਣੇ ਡੁੱਬ ਗਏ ਸੀਗੇ ਤੇ ਚਾਚਾ ਜੀ ਨੇ ਕੱਢਿਆ ਸੀ।
ਪਰ ਮੈਨੂੰ ਇਹ ਸੀਗਾ ਵੀ ਮਤਲਬ ਕਿ ਤੁਹਾਨੂੰ ਉਹ ਹੋ ਗਿਆ, ਕੀ ਹੋ ਗਿਆ ਵੀ ਤੁਸੀਂ ਕਿ ਮਜ਼ਾ ਕਰ ਰਹੇ ਹੋ।
ਹੁਣ ਫੇਰ ਅਸੀਂ ਮੁੜ ਕੇ ਆਏ ਨਹੀਂ ਉਸ ਟਾਈਮ ਦੇ ਡਰਦੇ ਡਰਦੇ, ਤੇ ਉਸ ਤੋਂ ਬਾਅਦ ਅਸੀਂ ਹੁਣ ਆਏ ਆ।
ਪਾਣੀ ਦੀ ਝੁੱਲ ਨਾਲ ਪਾਣੀ ਦੀ ਝੱਲ ਲੱਗੀ ਹੋਈ ਨਾ।
ਤਕਰੀਬਨ ਹੋ ਗਏ।
ਤੈਨੂੰ ਉਤਰ ਨੂੰ।
ਉੱਥੇ ਉਤਰੇ ਤੇ ਡਿੱਗਿਆ ਮੈਂ ਤੇ ਚਾਚੇ ਤੇ ਡਿੱਗਿਆ, ਉੱਥੇ ਉਤਰਨਾ। ਆ ਦੇਖ, ਇੱਧਰ ਨੂੰ ਜਾਣਾ ਹੁਣ ਆਪਾਂ ਜਾਂਦੇ ਹੋਏ, ਠੀਕ ਆ?
ਉਹ ਚੱਲ ਚਲੇ ਜਾਵਾਂਗੇ, ਟੈਕਸੀ ਕਰ ਲਾਂਗੇ ਬਸ।
ਹੋਰ।
ਹਾਂ, ਤੇ ਭਾਪੇ ਵਾਲੇ ਹੈਲੀਕਾਪਟਰ ਆਊ ਹੁਣ।
ਆ ਕਿਸ਼ਤੀ ਟੇਢੀ ਕਿਉਂ ਹੋਈ ਆ?
ਪਾਣੀ ਦੇ ਵਿੱਚ।
ਉਦੋਂ ਸਿੱਧੀ ਸੀ। ਚਲੋ ਜੀ, ਹੁਣ ਇਹ ਟੇਢੀ ਹੋ ਗਈ ਕਿਸ਼ਤੀ, I don't know why.
ਹਵਾ ਹਵਾ ਆਈ ਹੋਣੀ ਆ ਨਾ।
ਆ ਦੁਬਈ ਦੀਆਂ ਫੇਮਸ ਸਕੂਟਰ ਆ ਜਿਹੜੀ ਉਰੇ ਬਹੁਤ ਚੱਲਦੀਆਂ ਨੇ ਸਕੂਟਰਾਂ ਤੇ। ਹਾਂ, ਖੰਜੂਰਾ ਕਿੱਥੇ ਨੇ?
ਖਜੂਰਾਂ ਵੀ ਦਿਖਾ ਦੇ ਜੱਸ, ਖੰਜੂਰਾਂ।
ਆ ਦੇ।
ਦਿਖਣੀਆਂ ਹੀ ਨਹੀਂ ਲੱਗੇ।
ਲੱਗੀਆਂ ਹੋਈਆਂ ਨੇ।
ਖਜੂਰ ਨਹੀਂ ਦੇਖੀ ਹੈਗੀ।
ਹਾਂ।
ਮਾਸੀ, ਖਜੂਰਾਂ ਕਿੰਨੀ ਨੇੜੇ।
ਆ ਸਕੂਟਰ ਦੁਬਈ 'ਚ ਬਹੁਤ ਫੇਮਸ ਆ।
ਨਹੀਂ, ਨੇੜੇ ਨਹੀਂ ਹੁੰਦੇ ਖਜੂਰ ਨਹੀਂ, ਇਹ ਤਾਂ ਡੈਕੋਰੇਸ਼ਨ।
ਦੇਖੋ, ਮੇਰੇ ਕੋਲ ਵੀ ਇਹੋ ਜਿਹੀ ਸਕੂਟਰ ਆ, ਪਰ ਮੇਰੇ ਕੋਲ ਖੜਨ ਵਾਲੀ ਆ। ਵੀਰੇ, ਤੁਹਾਡੀ ਸਕੂਟਰ ਕਿੱਥੇ ਆ?
ਆਹ ਸਾਰਾ ਕੁਝ ਚੱਲਦਾ ਵੀ ਆ, ਬੰਦ ਹੋਇਆ ਪਿਆ ਜਿਹੜਾ।
ਤੁਹਾਡੀ ਸਕੂਟਰ ਹੈ ਜੀ?
ਘਰੇ ਘਰੇ ਘਰੇ।
ਮੇਰੇ ਵਾਲੀ ਘਰੇ।
ਅੱਛਾ, ਹੈਗੀ ਆ। ਵੀਰੇ ਕੋਲ ਵੱਡੀ ਸਕੂਟਰ ਆ।
ਪਹਿਲਾਂ ਦੱਸ ਦੇ, ਲੈ ਆਉਂਦੇ।
ਵੀਰੇ ਕੋਲ ਵੱਡੀ ਸਕੂਟਰ ਆ ਜਿਹਤੇ ਬੈਠ ਕੇ ਜਾਈਦਾ ਹੁੰਦਾ।
ਸਹੀ ਗੱਲ ਆ, ਆਪਾਂ ਸਕੂਟਰ ਬੱਸਾਂ ਤੇ ਲੈ ਕੇ ਆਉਣੇ।
ਮੈਂ ਸੋਚਿਆ ਸੀ ਕਿ ਦਿਨ ਚ ਆਵਾਂਗੇ ਤੇ ਟੋਪੀ ਦਾ ਵਿਊ ਦੇਖਾਂਗੇ, ਵੀ ਧੁੱਪ ਤੋਂ ਬੀਚ ਤੇ ਟੋਪੀ ਲੈ ਕੇ ਬੈਠਾਂਗੇ।
ਵੀ ਧੁੱਪ ਤੋਂ।
ਇੱਧਰ ਦੇਖ ਲਓ, ਕਲੋਲ ਹੋ ਗਈ ਸਾਡੇ ਨਾਲ। ਆਉਂਦੇ ਆਉਂਦਿਆਂ ਨੂੰ ਘੱਟੋ ਘੱਟ ਸਾਨੂੰ 9 ਵੱਜ ਗਏ।
ਹਾਂ, ਆ ਪੀਂਗ।
ਤਾਂ ਬੰਦ ਹੋ ਗਏ ਫਿਰ।
ਇੱਥੇ ਪੀਂਘ ਵੀ ਆਉਂਦੀ ਆ।
ਓਏ, ਉੱਥੇ ਆ ਕੀ ਤੈਨੂੰ ਉਹ ਜਿਹੜਾ ਤੂੰ ਕਹਿੰਦੀ ਉੱਥੇ ਨਹੀਂ ਹੈਗੀ ਇਹ।
ਆਹ ਦੇਖੋ, ਵਿਊ ਚੈੱਕ ਕਰੋ। ਸੁੱਖ, ਚੱਲ ਅੱਗੇ।
ਇਹ ਆਪਾਂ ਹੋਰ ਆ ਗਏ।
ਦੇਖੋ ਇੱਧਰ ਕਿੰਨਾ ਘੈਂਟ ਆ, ਕਿੰਨੀ ਸ਼ਾਂਤੀ ਪਈ ਹੈ ਇੱਥੇ। ਮੇਰੇ ਨਾਲ ਹੋਈ ਕਲੋਲ, ਫਿਰ ਅਸੀਂ ਹੁਣ ਟੋਪੀ ਲੈ ਕੇ ਅਸੀਂ ਘੁੰਮ ਲਾਂਗੇ ਰਾਤ ਨੂੰ। ਟੈਨੇ ਨੇ ਮੈਂ ਕੱਲ ਸਪੈਸ਼ਲ ਜਾ ਕੇ ਲੈ ਕੇ ਆਈ ਸੀ ਟੋਪੀ ਬੈਗ। ਕਿੱਥੇ ਆ? ਕਿੰਨੀ ਘੈਂਟ ਬਣਾਈ ਹੈ, ਦੇਖੋ, ਚੈੱਕ ਕਰੋ ਵੀ। ਵਾਓ, ਉਹ ਸੀਟੀ ਮਾਰੀ ਹੈ ਕਿਸੇ ਨੇ।
ਖਾਣਾ ਭੁੱਲ ਨਹੀਂ ਆ।
ਉਹ ਕਿੰਨੀ ਘੈਂਟ ਬਣੀ ਹੋਈ ਹੈ। ਨਾਲ ਹੋ ਗਈ ਕਲੋਲ। ਤੇ ਜਿਹੜੀ ਬੀਚ ਤੇ ਅਸੀਂ ਆਏ ਸੀ, लोग आए थे लामर बीच पे।
Oh my God.
वो क्या हुआ, बंद हो गई। वो 7 PM के बाद नहीं खुलती, बंद कर देते हैं, सिक्योरिटी वाले हैं उसमें।
ਕੈਟ ਬੀਚ।
तो हमारा सब प्लान पॉपट होया हमारे साथ, इतना अच्छा
ਚੌਪਟ ਚੌਪਟ।
ਇਹ ਤਾਂ ਉਹੀ ਬੀਚ ਹੈ ਜਿਹੜੀ ਆਪਾਂ ਜਾਂਦੇ ਹੁੰਦੇ ਆ, ਜਮੇਰਾ ਬੀਚ।
पॉपट। हम लोग फाइंड कर रहे हैं कोई और बीच, बोल रहे हैं कि 24 our Open रहती है।
ਜੇਬੀਆਰ। JBR.
ਕਿਸੇ ਪਾਰਕ 'ਚ ਬਹਿ ਜਾਓ ਹੁਣ ਬਸ।
ਅਸੀਂ ਉਹ ਬੀਚ 'ਚ ਜਾਵਾਂਗੇ ਹੁਣ, ਦੇਖਦੇ ਹਾਂ ਹੁਣ ਕਿਤੇ ਹੋਰ ਜਾਂਦੇ ਹਾਂ। ਸਾਡੇ ਸਾਡੇ ਨਾਲ ਪੋਪਟ ਹੋ ਚੁੱਕਿਆ।
ਕਿਤੇ ਨਹੀਂ ਹੈਗਾ। ਬਹੁਤ ਵੱਡਾ
ਪੋਪਟ ਹੋ ਗਿਆ। ਪੋਪਟ
ਬੜੀ ਵੱਡਾ।
ਵੈਰੀ ਵੱਡਾ ਤੇ ਸਾਡੀ ਕੈਬ ਲਈ ਬੇਕਾਰ ਹੋ ਗਈ।
ਕੋਈ ਮੈਨੂੰ ਉਸ ਮਿਲ ਜਾਂਦਾ ਹੁੰਦਾ ਉਹ ਬੰਦਾ ਜਿਹੜਾ ਮਿਲਿਆ।
I am very hungry ਪ੍ਰੋਤਨ।
ਕਦੇ ਚਾਚਾ ਡਿੱਗ ਗਏ ਤਾਂ ਮੂਰੇ ਵੀ ਨਹੀਂ ਕੁਛ ਮਿਲਿਆ।
ਚਲੋ ਜੀ, ਕੋਈ ਗੱਲ ਨਹੀਂ, ਚਲੋ ਜੋ ਹੁੰਦਾ ਕਹਿੰਦੇ ਚੰਗੇ ਲਈ ਹੁੰਦਾ।
ਬਹੁਤ ਕੱਚਾ।
ਇਹ ਪਤਾ ਨਹੀਂ ਕੀ ਚੀਜ਼ ਆ, ਸਮਝ ਨਹੀਂ ਆਉਂਦੀ। ਭੈਣੇ, ਆ ਕੀ ਆ? ਦੇਖੀ, ਲੋਕ ਲਾਏ ਹੋਏ ਨੇ ਇਹਨਾਂ ਨੂੰ। ਦੇਖਦੇ ਹਾਂ ਹੁਣ ਅਸੀਂ ਕੀ ਕਰੀਏ। ਕਿੰਨਾ ਘੈਂਟ ਬਣਿਆ ਹੋਇਆ ਨਾ ਇੱਥੇ। ਗੱਲਾਂ ਨਹੀਂ ਮੁੱਕ ਰਹੀਆਂ ਇਹਨਾਂ ਦੀਆਂ, ਹਜੇ ਵੀ ਡਿਸਾਈਡ ਕਰ ਰਹੇ ਆ ਕਿੱਥੇ ਜਾਣਾ। ਮੈਕਡੀ ਇੱਥੇ ਵੀ ਬਣਿਆ ਹੋਇਆ ਤੇ ਇੱਥੇ ਅਸੀਂ ਚੈੱਕ ਕਰ ਸਕਦੇ ਸੈਂਚੁਰੀ ਪਲਾਜ਼ਾ। ਸਭ ਤੋਂ ਬੈਸਟ ਥਿੰਗ ਇੱਥੇ ਦੀ ਇਹ ਆ ਕਿ ਤੁਸੀਂ ਆ ਨੌਲ ਕਾਰਡ ਵਾਲੀ ਮਸ਼ੀਨ ਵੀ ਲੱਗੀ ਹੋਈ ਆ, ਜਿਹਦੇ ਤੇ ਤੁਸੀਂ ਪੈਸੇ ਪਾ ਸਕਦੇ ਹੋ ਮੈਟਰੋ 'ਚ, ਬੱਸ 'ਚ ਜਾਣ ਲਈ। ਤੇ ਆ ਬੱਸ ਸਟਾਪ ਹੁੰਦਾ ਫੁੱਲੀ ਏਸੀ, ਮਤਲਬ ਇੱਥੇ ਤੁਹਾਨੂੰ ਫੀਲ ਨਹੀਂ ਹੋਣ ਦਿੰਦੇ ਕਿ ਗਰਮੀ ਆ। ਤੁਸੀਂ ਆਰਾਮ ਨਾਲ ਉਹ ਕਰੋ, ਅੰਦਰ ਬੈਠੋ, ਬੱਸ ਦੀ ਵੇਟ ਕਰੋ, ਟਾਈਮਿੰਗ ਚੈੱਕ ਕਰੋ। ਘੈਂਟ ਆ ਨਾ?
ਹਮਰੀਆ ਪੋਰਟ।
ਆ ਮਸ਼ੀਨ ਆ ਇੱਥੇ, ਨੌਲ ਕਾਰਡ ਟਾਪ ਅਪ ਮਸ਼ੀਨ।
ਖਾਵਾਂਗੇ ਪਿਸਾ ਕੇ ਵਿਚਾਲੇ।
ਹੁਣ ਜਾਂ ਤਾਂ ਤੁਹਾਡੇ ਘਰੇ ਚੱਲੋ।
ਇਕੱਲੇ ਕੱਪੜਿਆਂ ਨੂੰ ਰੋਂਦੇ ਹੋ, ਮੈਂ ਮੇਰੀ ਟੋਪੀ ਦੇ ਪੈਸੇ ਲਾ ਗਈ ਆ। ਚਲੋ ਕੋਈ ਨਾ, ਚੱਲਦਾ ਰਹਿੰਦਾ।
ਚਲਾ ਕੇ ਬਹਿ ਜਾਣਾ ਵਾਪਰ।
ਅੱਛਾ, ਆ ਦੇਖੋ।
ਆਇਆ ਆਇਆ।
ਰਵਿੰਦਰ ਸਿੰਘ। ਗੱਲਾਂ ਬੱਸ 'ਚ ਵੀ ਨਹੀਂ ਮੁੱਕ ਰਹੀਆਂ ਹੈਗੀਆਂ, ਚੈੱਕ ਕਰੋ ਕਿੱਥੇ ਇਕੱਠੇ ਬਹਿ ਗਏ, ਆਨਲਾਈਨ ਗੱਲਾਂ ਚੱਲੀ ਜਾਂਦੀਆਂ ਨੇ ਇਹਨਾਂ ਦੀਆਂ। ਤਾਂ ਅਸੀਂ ਆ ਗਏ ਕਮਰੇ 'ਚ, ਫਿਰ ਕੱਢਤਾ ਖਾਣਾ ਪਾਣੀ ਤੇ ਸੁੱਖ ਦੇ ਸੱਟ ਵੀ ਲੱਗੀ, ਤਾਂ ਕਰਕੇ ਅਸੀਂ ਬਸ ਥੋੜਾ ਜਿਹਾ ਮੂਡ ਸਾਡਾ ਆਫ ਜਿਹਾ ਹੋ ਗਿਆ। ਕੁਛ ਬੀਚ ਵੀ ਬੰਦ ਸੀਗੀ, ਸੋ ਹੁਣ ਅਸੀਂ ਡਿਸਾਈਡ ਕੀਤਾ ਕਿ ਘਰ ਬੈਠ ਕੇ ਹੀ ਖਾ ਲੈਂਦੇ ਆ। ਡਿਸਾਈਡ ਵੀ ਕੀ ਹੋਇਆ ਸਾਡੇ ਰੂਮ 'ਚ। ਚਲੋ ਹੁਣ ਸਾਰੇ ਆ ਰਹੇ ਨੇ ਤੇ ਅਸੀਂ ਬੈਠ ਕੇ ਖਾਵਾਂਗੇ, ਫਿਲਹਾਲ ਕੱਪੜੇ ਚੇਂਜ ਕਰ ਲਈਏ। ਬੀਚ ਤੋਂ ਆਇਆਂ ਦਾ ਹਾਲ ਦੇਖੋ, ਚਾਚਾ ਜੀ ਦੇ ਵੀ ਸੱਟ ਲੱਗੀ ਅੱਖ ਤੇ।
ਇੱਧਰ ਲੱਗੀ, ਇੱਧਰ ਲੱਗੀ।
ਬੁੱਲ ਤੇ ਵੀ ਲੱਗੀ ਨਾ, ਅੱਖ ਬਹੁਤ ਸੁੱਜੀ ਹੋਈ ਆ। ਆ ਥੱਕ ਗਏ ਬੀਚ ਤੋਂ ਆ ਕੇ।
ਇੰਨੀ ਵਧੀਆ ਲੱਗੀ ਚਾਚੇ ਦੀ ਟੀ-ਸ਼ਰਟ।
ਇੱਧਰ ਕੱਲ ਵਾਲਾ ਭੋਗ ਬਚਿਆ ਸੀ, ਮੈਂ ਉਹ ਖਾ ਰਹੀ ਸੀਗੀ।
ਉਹਦਾ ਰੰਗ ਬਾਲਾ ਭੈੜਾ ਆ ਉਹਦੇ ਟੀ-ਸ਼ਰਟ ਪਈ ਸੀ।
ਕਿੱਦੇ?
ਜਦ ਤੱਕ ਕਹਿੰਦੇ ਸੋਹਣੀ ਲੱਗਦੀ ਤੇਰੇ ਸੂਟ ਨਾਲ ਦੀ ਆ।
ਠੀਕ ਜੀ ਨਹੀਂ ਲੱਗੀ ਸੀ।
ਰੰਗੇ ਕਾਲਾ ਮੇਰਾ ਤਾਂ ਨਹੀਂ ਵਧੀਆ ਲੱਗਦੀ।
ਗੂੜਾ ਲੱਗੀ ਸੀ।
ਚਾਚਾ ਉਹ ਮਾੜਾ ਵੀ ਬਹੁਤ ਹੋ ਗਿਆ ਨਾ।
ਉਹ ਤੇ ਹਾਂ, ਦੇਖ ਲੈ ਕਿੰਨਾ ਪਤਾ।
ਮੈਨੂੰ ਤਾਂ ਰੇੜੀ ਵਾਲੇ ਨੂਡਲ ਲੱਗੀ ਜਾਂਦੇ ਨੇ।
ਆਹ ਦੇਖੋ ਬਈ, ਸਾਡਾ ਸਮਾਨ ਤਿਆਰ ਆ ਜਿਹੜਾ ਅਸੀਂ ਬੀਚ ਤੇ ਬਣਾ ਕੇ ਲੈ ਗਏ ਸੀ, ਘਰੇ ਹੀ ਮੋੜ ਲਿਆ ਜਾਂਦਾ। ਘਰੇ
ਘਰੇ ਆ ਕੇ ਪਿਕਨਿਕ ਮਨਾਈ ਜਾ ਰਹੀ।
ਹੁਣ ਏਸੀ 'ਚ ਬੈਠ ਕੇ ਹੀ ਖਾਵਾਂਗੇ।
ਹੋਰ।
ਆ ਮਾਸੀ ਹੁਣੀ ਲੈਣ ਲਾ ਕੇ ਬੈਠ ਹੀ ਗਏ ਵੇ।
ਹੋਰ ਫਿਰ ਕੀ ਕਰੀਏ, ਫਿਰ ਭੁੱਖ ਲੱਗੀ ਪਈ ਹੈ।
ਛੇਤੀ ਕੜਸੀ ਦੇ ਦੋ, ਭੁੱਖ ਲੱਗੀ।
ਆਏ ਹਾਏ, ਤੁਹਾਡੇ ਵੀ ਮੂੰਹ 'ਚ ਮੈਨੂੰ ਲੱਗਦਾ ਪਾਣੀ ਆ ਜਾਣਾ ਗਾਈਜ਼।
ਮੇਰੇ ਤਾਂ ਆ ਗਿਆ ਹੁਣ।
ਆ ਮਾਸੀ ਦੇ ਮੂੰਹ 'ਚ ਤਾਂ ਆ ਗਿਆ ਪਾਣੀ ਵੀ।
ਸਾਰਿਆਂ ਦੇ ਆਇਆ ਹੈ।
ਇੰਡੀਆ ਜਾ ਕੇ ਚਾਲੂ ਹੋਣਾ ਹੀ ਆ।
ਵੀਰੇ ਦੇਖ ਲੈ, ਭੈਣ ਨੂੰ ਨਾਲ ਨਹੀਂ ਖਵਾਇਆ ਤਾਂ।
ਬਾਈਕਾਟ ਕਰਤਾ।
ਚਲੋ ਜੀ, ਮੰਮੀ ਸੁਣਨਗੇ, ਠੀਕ ਹੈ। ਬਾਈਕਾਟ ਕੀਤਾ ਵੀਰਾ, ਸ਼ੀਸ਼ੇ ਵਿੱਚ ਦੀ ਦਿੰਦਾ।
ਦੇ ਲੈ ਹੈਪੀ, ਤੁਸੀਂ ਬਾਈਕਾਟ ਕਰਤਾ ਹੁਣ।
ਉਹ ਸ਼ਾਂਤੀ ਨਾਲ ਅਸੀਂ ਬੈਠ ਕੇ ਖਾ ਰਹੇ ਹਾਂ ਕਿਉਂਕਿ ਸਾਡੇ ਨਾਲ ਅੱਜ ਬਹੁਤ ਘੈਂਟ ਹੋਇਆ ਹੋਇਆ। ਆ ਦੇਖ ਲੈ ਇੱਧਰ, ਬਹੁਤ ਘੈਂਟ ਹੋ ਗਿਆ, ਸ਼ਾਂਤੀ ਆ।
ਤਿੰਨ ਜਗ੍ਹਾ ਤੇ ਸੱਟ ਲੱਗੀ ਹੈ।
ਹਾਂ, ਤਿੰਨ ਜਗ੍ਹਾ ਤੇ। ਇਹ ਪਏ ਨੇ, ਪਏ ਨੇ। ਹੁਣੇ ਖਾਣੇ ਆ ਭਾਈ ਜਾਨ?
ਫੇਰ ਖਾ ਲਾਂਗੇ ਚਾਹ ਨਾਲ।
ਬਾਹਰੇ ਪਏ ਨੇ ਅੱਜ। ਜਿਹੜੇ ਕਹਿੰਦੇ ਨੇ ਦੁਬਈ ਦੇ ਵਿੱਚ ਗਰਮੀ ਆ, ਜਿਹੜੇ ਕਹਿੰਦੇ ਨੇ ਦੁਬਈ 'ਚ ਗਰਮੀ ਆ।
ਬਾਵਲੀ ਨੇ ਦੋਵੇਂ ਮੁੰਡੇ ਉਹ ਬਣਾਏ ਨੇ।
ਇਹ ਸਕੂਲ ਚ ਬਣਾਉਂਦੇ ਨੇ, ਸਕੂਲ ਚ।
ਜਿਹੜੇ ਕਹਿੰਦੇ ਨੇ ਦੁਬਈ 'ਚ ਗਰਮੀ ਆ ਨਾ, ਇੱਕ ਤਾਂ ਆ ਬੰਦਾ ਸਾਡਾ ਬੈਠਾ ਕੰਬਲ ਲਈ, ਇੱਕ ਆਲੂ ਕੇ ਹੀ ਬੈਠਾ।
ਛੋਟਾ ਫੌਜੀ, ਇੱਕ ਬੜਾ ਫੌਜੀ ਹੈ ਇਹ।
ਇਹ ਬੜਾ ਫੌਜੀ ਆ।
ਇਹ ਬੜਾ ਫੌਜੀ ਹੈ, ਘੁੰਡ ਕੱਢੀ ਬੈਠਾ।
ਉਹ ਵੀ ਫੌਜੀ ਰੰਗਾ ਹੀ ਲਿਆ ਹੋਇਆ।
ਪੜੀ ਕੀ ਲਾਓਗੇ ਨਾ?
ਇਹ ਛੋਟਾ ਫੌਜੀ ਹੈ,
ਦੱਸਣਾ ਨਹੀਂ ਆਇਆ।
1 9 9 2 9 9 2। ਗਲਤ ਪਾਤਾ, ਗਲਤ ਪਾਤਾ।
ਚੱਲ ਸੁੱਕੇ ਲੈ ਫੜ ਚਾਹ।
1 1 1 1 9 9
ਬੜੇ ਫੌਜੀ ਨੂੰ ਵੀ ਦੇ ਦੇ।
ਸੁੱਕੇ ਚਾਹ ਫੜ ਲਾ।
2।
ਮੋਬਾਈਲ ਬਾਅਦ ਚ ਚਲਾ ਲਈ ਭੈਣ ਦਾ।
ਆਹ ਕੀ ਆ ਗਈ? 9 ਆ ਗਈ, ਆ ਗਈ।
ਆ ਬੜੇ ਫੌਜੀ ਨੂੰ ਦੇ ਦੇ।
ਤੈਨੂੰ ਕੀ ਲੱਗਿਆ ਸੀ? ਤੈਨੂੰ ਕੀ ਲੱਗਿਆ ਸੀ?
ਨਹੀਂ ਵੀ ਇਹ ਗਲਤ ਗੱਲ।
ਚਲੋ ਜੀ, ਸਾਡੀ ਚੱਲ ਰਹੀ ਆ ਰਾਤ ਦੇ 11 ਵਜੇ ਵਾਲੀ ਚਾਹ, ਅਸੀਂ ਪੀ ਲਈਏ। ਸਾਨੂੰ ਹਰੇਕ ਚੀਜ਼ ਖਾਣ ਤੋਂ ਬਾਅਦ ਚਾਹ ਚਾਹੀਦੀ ਹੁੰਦੀ ਆ, ਮੈਨੂੰ ਵੀ
ਠੰਡ ਲੱਗ ਰਹੀ ਆ ਸਾਨੂੰ।
ਚੜ ਗਿਆ।
ਸੇਮ। ਨਹੀਂ ਤਾਂ ਮੈਂ ਮਾਸੀ ਬਾਹਰੋਂ 1 ਰੁਪਏ ਲਈ ਲੈ ਕੇ ਪੀਂਦੀ ਹੁੰਦੀ ਆ ਬਾਹਰ।
ਸੌਖੇ ਫੜ ਜਲੇਬੀਆਂ ਤੋਂ।
ਆਹ ਦੇਖ ਲਓ ਠੰਡ ਵਾਲੇ ਬੰਦੇ।
ਦਿਖਾਈ।
ਜਲੇਬੀਆਂ ਮੰਗਾ ਲਾ ਸੁੱਖੇ, ਪੈਸੇ ਦੇ ਦਾਂਗੇ ਕੋਈ ਨਾ।
ਤੈਨੂੰ ਕੀ ਹਾਲ ਹੈਗਾ ਲਾਉਣ
ਤੈਨੂੰ ਮੈਂ ਕਿਹਾ ਸੀ ਅੱਧਾ ਕਿਲੋ ਜਲੇਬੀਆਂ ਮੰਗਾ ਲਾ।
ਸੁੱਖੇ, 5 ਰੁਪਏ ਦੇ ਮੰਗਾ ਲਾ। 5 ਰੁਪਏ ਦੇ ਮੰਗਾ ਲਾ ਸੁੱਖੇ।
ਆ ਜਲੇਬੀਆਂ ਪਿੱਛੇ ਰੌਲਾ ਪੈ ਰਿਹਾ, ਕਿਹੜੀ ਖੁਸ਼ੀ ਚ?
ਇਹ ਪੰਜ ਦੀ ਦੋ ਹੋਣੀ ਆ, ਦੋ ਹੋਣੀ ਆ ਪੰਜ ਦੀ ਆ।
ਉਹੀ ਮਿੱਠਾ ਖਾਣ ਨੂੰ ਜੀ ਕਰਦਾ।
ਕੁੰਬੜਾ ਕਿਵੇਂ ਦਾ?
ਸੁੱਕੇ, ਤੇਰਾ ਸਿਰ ਕਿਵੇਂ ਆ?
ਦੁਖਦਾ ਕਹਿੰਦੀ, ਗੁੰਮੜ ਹੋਇਆ ਪਿਆ।
ਬਰਫ ਮਲਣੀ ਪਊ ਨਾ ਮਾਸੀ।
ਉਹ ਕੁਛ ਨਹੀਂ ਮਾਰਨ ਦੀ ਲੋੜ ਹੈਗੀ।
ਲੈ ਭੈਣੇ,
ਨਹੀਂ,
ਹਾਂ, ਬਰਫ ਮਲ ਦੇਵੇ ਜੇ ਗੱਠ ਗੁੱਠ ਹੋਈ ਹੋਵੇ।
ਲੈ ਭੈਣੇ।
ਆ ਕੋਈ ਐਡੀ ਵੀ ਬਣਾਉਣੀ ਪੈਂਦੀ ਸੁੱਖੇ?
ਬੱਕਰੀ ਦਾ ਮੀਂਗਣਾ,
ਕੁਛ ਨਹੀਂ, ਜਿਹੜੇ ਰੈਸਟੋਰੈਂਟ ਤੋਂ ਮੈਂ ਮੈਕਡੋਨਲਡ ਤੋਂ ਆਰਡਰ ਕਰਨਾ, ਪੀਜ਼ਾ ਹੱਟ ਤੋਂ ਆਰਡਰ ਕਰਨਾ,
ਬੱਕਰੀ ਦਾ ਮੀਂਗਣਾ ਲੈਣੀਆਂ ਪੈਣਗੀਆਂ ਤੜਕੇ ਉੱਠ
ਸੁੱਕੇ
ਲੇਜ਼
ਕੇ ਨੂੰ ਚਾਹ ਨਾਲ।
ਦੇ ਲਾ।
ਤੋਂ ਆਰਡਰ ਕਰਨਾ, B11 ਤੋਂ ਆਰਡਰ ਕਰਨਾ,
ਸੁੱਖੇ,
ਸੁੱਕੇ,
ਲਫਾ ਤੋਂ ਆਰਡਰ।
ਇੱਕ ਸਵੇਰੇ ਬੱਕਰੀ ਦੀ ਮੀਂਗਣੇ ਕਿ ਸ਼ਾਮ ਨੂੰ ਕਿ ਦੁਪਹਿਰੇ, ਫੇਰ ਤਾਂ ਸਰੀਰ ਸਾਰਾ ਸੈੱਟ ਹੋਣਾ
ਵੀਰੇ ਦੀ ਗੱਲ ਸੁਣ।
ਵੀਰੇ, ਪਹਿਲਾਂ ਮੈਂ ਤੇਰੀ ਦਵਾਓ।
ਦਾ। ਮੇਰੇ ਤਾਂ ਸੱਟ ਲੱਗੀ ਵੀ।
ਕਹਿ ਤੇਰਾ ਮੋਢਾ ਦੁਖਦਾ ਵੀਰੇ, ਪਹਿਲਾਂ ਉਹ ਠੀਕ ਕਰ ਖਾ ਕੇ ਬੱਕਰੀ ਦੀ ਮਿੰਗਣ।
ਹਾਂ, ਪਹਿਲਾਂ ਉਹੀ ਠੀਕ ਕਰ।
ਠੀਕ ਹੈ।
ਦੇਖ ਹਾਂ, ਮੋਢਾ ਦੁਖਦਾ।
ਮੋਢਾ ਦੁਖਦਾ ਵੀਰੇ ਤੇਰਾ? ਪਤਾ ਨਹੀਂ ਇਹ ਕੀ ਮਸਲਾ ਹੱਲ ਕਰਨ ਲੱਗੇ ਨੇ, ਇੰਨਾ ਜ਼ੋਰ ਲੱਗਿਆ ਪਿਆ ਫੋਨ 'ਚ। ਸੁੱਖ, ਚਾਹ ਪੀ ਲੈ ਪਹਿਲਾਂ।
ਹਾਂ, ਇਹ ਦੁਬਾਰਾ ਭਰੀ ਜਿਹੜਾ 5 4 ਤੋਂ ਬਾਅਦ
ਹੁਣ 5 3 ਬਣਾ ਦੇ।
ਸੁੱਖ, ਚਾਹ ਪੀ ਲੈ।
ਸ਼ੁਰੂ ਕਿੱਥੇ ਦਾ?
ਆ ਦੋ ਅੱਖਰ ਭਰਤੇ ਨਾ ਪਹਿਲਾਂ।
ਚਾਹ ਪੀ ਲੈ।
ਲੈ ਲੈ
ਕੀ ਕਰਨਾ ਮੈਂ ਦੱਸਦਾ ਦੱਸ।
ਆਰਡਰ ਕਰਨਾ ਐਪ ਡਾਊਨਲੋਡ ਕਰਨੀ ਆ।
ਨੂਨ ਸੱਚੀ ਦੱਸਦਾ ਮੈਂ।
ਹਜੇ ਤਾਂ ਬੇਸੁਰ ਤੇ ਆ। ਆਹ ਦੇਖ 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 ਜਦੀ
ਯਾਰ ਟੈਂਪਰੇਚਰ ਸਹੀ ਨਹੀਂ ਹੈਗਾ ਬੋਡੀ ਦਾ।
ਇਹ ਗੱਲ ਹੈ, ਮੈਨੂੰ ਬਹੁਤ ਛੇਤੀ ਗਰਮੀ ਲੱਗਦੀ ਹੈ।
ਇਹਨੂੰ ਬਹੁਤ ਛੇਤੀ ਠੰਡ ਲੱਗਣ ਲੱਗ ਗਈ, ਬਹੁਤ ਛੇਤੀ ਗਰਮੀ।
ਨਹੀਂ, ਸਹੀ ਨਹੀਂ ਹੈਗਾ ਇਹ ਟੈਂਪਰੇਚਰ ਮਾਸੀ।
ਗਰਮੀ ਵੀ ਫਿਰ 1 ਲੱਖ ਦੀ ਲੱਗੀ।
ਇਹਦਾ ਹੋਰ ਵੀ ਹੈ।
ਸਾਗ ਖਾ ਕੇ।
ਇੱਕ ਗਲਤ ਕੰਮ ਹੈ ਇਹਦਾ, ਜਦੋਂ ਤਾਂ ਮੈਨੂੰ ਠੰਡ ਲੱਗਦੀ ਹੁੰਦੀ ਹੈ ਵੀ ਮੈਂ ਕਹਿੰਦਾ ਏਸੀ ਬੰਦ ਕਰ ਦੇ, ਪੱਖਾ, ਫਿਰ ਇਹਨੂੰ ਗਰਮੀ ਲੱਗਦੀ ਹੈ।
ਉਦੋਂ ਇਹਨੂੰ
ਉਲਟੀ ਆਏ ਤੇਰੇ ਤੋਂ।
ਹਾਂ।
ਸਿੱਧੀ ਲਿਆਈਏ ਹੁਣ।
ਹਾਂ।
ਚਾਹੀਦੇ ਸਿੱਧੀ ਦੀ ਚਾਚਾ ਸਿੱਧੀ ਮਾੜੀ।
ਮੈਂ ਤਾਂ ਕਹਿਤਾ ਮੰਮੀ ਨੂੰ ਮੈਂ।
ਨਹੀਂ ਮਾਸੀ।
ਕੀ ਕਹਤਾ ਓਏ ਮੰਮੀ ਨੂੰ?
ਨਹੀਂ ਮਾਸੀ ਸਿੱਧੀ।
ਹੈਂ?
ਕੀ ਕਹਤਾ ਮੰਮੀ ਨੂੰ?
ਸਿੱਧੀ ਰਹਿ ਗਿਆ ਭਈਆ।
ਦਿੰਦੇ ਦਿੰਦੇ ਸਿੱਧੀ ਦਿੰਦੇ।
ਵੀਰਾ ਚੁੱਪ।
ਤੱਕੜ ਯਾਰ ਕੀ ਦਵਾਂ ਨਾਲ।
ਵੀਰੇ, ਤੇਰੀ ਮੰਮੀ ਸੁਣੂਗੀ, ਠੀਕ ਆ?
ਰੁਕ ਜਾ, ਹੁਣ ਮੈਂ ਤੈਨੂੰ ਦੁਬਾਰਾ ਤੋਂ ਚਲਾ ਕੇ ਦਿਖਾਉਣੀ ਇੱਕ ਵਾਰ, ਮੈਨੂੰ ਦੱਸ
ਉਹ ਲੈ ਜਾਓ ਇਹਨੇ ਨੇਪਾਲਣ ਲਿਆ, ਚੱਲ ਜੇ ਤੇਰੇ ਜੇ ਹਿੰਮਤ ਆ।
ਨੇਪਾਲਾਂ।
ਲਿਆ ਕੇ ਦਿਖਾ।
ਲਿਆਈ।
ਅੱਛਾ, ਹਾਂ ਦੇਖ।
ਮੈਂ ਮੱਛੀ।
ਵੀਡੀਓ ਤੇ ਸ਼ੂਗਰ ਬਣਾ।
ਮੰਨ ਲਾ ਹੁਣ ਮੈਂ ਦੂਸਰਾ ਵਿਆਹ ਕਰਾ ਲਿਆ, ਇਹਦੇ ਵਿੱਚ ਤਾਂ ਇਹ ਉਹ ਰੋਹ ਮਾਰਿਆ ਕਰੂਗੀ ਉੱਤੇ।
ਅੱਛਾ।
ਇਹਨੇ ਕਹਿਣਾ ਭਾਂਡੇ ਤੋਂ ਰੋਟੀ ਬਣਾ ਕੇ ਲਿਆ।
ਅੱਛਾ।
ਠੀਕ ਹੈ।
ਉਹ ਚੱਲ ਲੁੱਲੂ ਰੋਬ।
ਨਾ, ਆਪਾਂ ਲੈ ਕੇ ਇੱਥੇ ਆਵਾਂਗੇ।
ਉਹਦੀ ਗੁੱਤ ਮੇਰੇ ਹੱਥ 'ਚ, ਮੇਰੀ ਗੁੱਤ ਉਹਦੇ ਹੱਥ 'ਚ, ਆਈ ਹੋਇਆ ਕਰੂ।
ਥੋੜੀ ਦੋਨਾਂ ਦੀ ਗੁੱਤ ਮੇਰੇ ਹੱਥ 'ਚ।
ਇਹ ਨਹੀਂ ਗਈਆਂ।
ਉਹ
ਮੈਂ ਕਹਿੰਦਾ 5 ਰੁਪਏ ਦਾ ਸੁੱਖੇ, ਕਹਿੰਦਾ 5 ਰੁਪਏ ਦੀ ਆਰਡਰ ਕਰਦੇ ਕਹਿੰਦਾ।
ਸੁੱਖੇ ਨੂੰ ਕਿਹਾ ਪੰਜਾਂ ਦੀਆਂ ਲਿਆ, ਮੈਂ ਕਿਹਾ।
ਆ ਮਾੜੀ ਨੀਤ ਵਾਲਾ ਪੰਜ।
ਮੰਗਾਲਾ ਹੈਪੀ ਜਲੇਬੀ।
5 ਦੀ ਆਰਡਰ, 5 ਰੁਪਏ ਦਾ ਆਰਡਰ ਨਹੀਂ।
ਅੱਛਾ, ਤਾਂ ਬਾਗੀ ਲੱਗ ਗਏ।
ਪੰਜਾਂ ਤੋਂ ਪੰਜ ਉਹਨੇ ਲਾ।
ਆਰਡਰ ਹੀ ਨਹੀਂ ਆਉਂਦਾ।
ਮੈਂ ਉਹਦੇ ਕਿੰਨੇ ਲੈ ਕੇ ਆਇਆ ਸੀ?
ਘੱਟੋ ਘੱਟ ਕਿੰਨੇ
15 ਰੁਪਏ ਦੀਆਂ, ਇੰਨਾ ਲਫਾਫਾ ਭਰਤਾ ਸੀ ਮੇਰਾ।
ਓਏ ਤਾਂ ਆ।
ਇਹ 2 ਦਿਨ ਖਾਂਦੇ ਰਹੇ ਹਾਂ।
ਇੰਨਾ।
ਕਿੰਨਾ?
ਇੰਨਾ।
ਤਲਾਬਾਤ ਵੀ ਕਰ।
ਉੱਥੇ ਜਿਹੜੇ
ਆ ਸੋਹਣੇ, ਚੱਲੋ ਤੁਸੀਂ ਕਰ ਜਾਓ।
ਇੰਨਾ ਕਰਦਾ।
ਗੱਲ ਬਚਾਉਂਦੇ ਹੋ ਨਾ ਆਊਗੀ।
ਕਿਹੜਾ ਕਰ ਦੇਣਾ ਯਾਰ।
ਨਹੀਂ, ਜਲੇਬੀਆਂ ਬਹੁਤ ਸੀ, ਸਹੀ ਗੱਲ ਆ।
ਨਹੀਂ ਨਹੀਂ, ਇੰਨਾ ਇੰਨਾ।
ਖਾਸਾ ਲੰਬਾ ਸਾਰਾ।
ਉਹ ਇੰਨਾ ਤਾਂ ਜ਼ਿਆਦਾ ਕਰ ਗਿਆ।
ਪਤਲਾ ਇੰਨਾ ਦੀ।
ਐ ਲੰਬਾ ਜਿਹਾ ਲਫਾਫਾ ਸੀ ਜਲੇਬੀਆਂ ਖਾਸੀ
ਇੰਨਾ ਪਿੰਡ 'ਚ ਵੰਡ ਜਾਂਦੀਆਂ ਨੇ ਗੱਲਾਂ ਦੀ।
ਉਹ ਇੰਨਾ ਨਹੀਂ, ਇੰਨਾ ਕਰ।
ਇੰਨਾ ਤਾਂ ਇੰਨਾ।
ਉਹ ਉਰੇ ਆ ਗਿਆ, ਉਰੇ ਆ ਗਿਆ।
ਹੁਣ ਇੰਨੇ ਕਿਤੇ ਆ ਗਿਆ, ਹੁਣ ਇਹਨੇ ਇੱਥੇ ਆ ਜਾਣਾ।
ਇਹਨੇ ਬਾਅਦ ਚ ਇੰਨੇ ਕੁ ਤੇ ਹੀ ਆ ਜਾਣਾ ਫਿਰ।
ਉਹਨੇ ਕਹਿਣਾ ਫਿਰ ਚੱਲ ਪੰਜ ਦੀ ਦਿੱਤੀ ਹੈ ਜੀ।
ਨਹੀਂ, ਪੰਜ ਕਿ ਨਹੀਂ, ਐਡਾ ਵੀ ਜਰਾਬ ਚ ਪਾ ਕੇ ਤੇ ਵੀ ਜਰਾਬ ਚੋਰੀ ਹੁੰਦਾ।
ਤੇਰਾ ਬਰਥਡੇ ਕਦੋਂ?
ਹੁਣ ਤਾਂ ਪਿਛਲੇ ਸ਼ਨੀਵਾਰ ਦੇ ਸੁੱਖੇ ਦਾ ਬਰਥਡੇ ਗਿਆ ਸੁੱਖੇ।
ਕੀ?
ਕਹਿੰਦੇ ਤੇਰਾ ਬਰਥਡੇ ਕਦੋਂ ਆ ਰਿਹਾ ਸੁੱਖੇ ਨੂੰ?
ਚਲੋ ਜੀ।
ਚਾਹੀ ਚੜ ਗਈ ਅੱਜ।
ਜਿੱਦੇ ਪ੍ਰਭਜੋਤ ਦੇ ਬਰਥਡੇ ਦੀ ਪਾਰਟੀ ਕਰਨੀ ਆ ਤੇ ਉਹਦੇ ਕਿਲੋ ਜਲੇਬੀਆਂ ਤੁਹਾਨੂੰ ਖਵਾ ਦੇਣੀਆਂ ਨੇ।
ਲੈ, ਇਕੱਠੀ ਇਕੱਠੀਆਂ ਕਿਲੋ ਇੰਨੀਆਂ, ਐਡਾ ਲਫਾਫਾ।
ਕਿਲੋ ਜਲੇਬੀ।
ਲਿਆਉਣੀਆਂ ਨੇ ਇਕੱਠੀਆਂ।
ਹੁਣ ਕਰ ਗੱਲ ਯਾਰ।
ਮੈਂ ਕਹਿੰਦਾ ਛੋਟਾ ਹਾਥੀ ਮੰਗਾ ਲਾਂਗੇ ਉੱਥੋਂ।
ਫਿਰ ਤੈਨੂੰ ਜਾਣਾ ਪੈਣਾ
ਕਿਲੋ ਜਲੇਬੀਆਂ ਛੱਡ ਦੇ ਹਨਾ।
ਭਰ ਲਾ ਸੇਕ ਇੱਕ ਨੌ ਦੋ।
ਕੱਲ ਨੂੰ ਆਪਾਂ ਜਾਣਾ ਸੇਕ ਰੋਲੇ ਬੇਟੇ ਸੇਕ।
ਡੇਰੇ ਤਾਂ ਮੈਂ ਆਪਦਾ ਆਰਡਰ ਲਈ ਦੇ ਕੇ ਆਉਂਗਾ। ਜੱਸ ਜਾਣਾ ਕੱਲ ਨੂੰ?
ਮੈਨੂੰ ਨਹੀਂ ਪਤਾ ਹੈਗਾ।
ਆ ਦੇਖੋ ਬਈ, ਦੇਖੋ ਬਈ।
ਪਾਣੀ ਬਾਹਰ ਬਾਹਰ।
ਘੱਟ ਦੇ ਦਾ ਰਾਤ ਨੂੰ ਐਨਕਾਂ ਲਾਈ ਲਈ ਆ।
ਟੋਪੀ ਹਜੇ ਲਈ ਜਾ ਹੀ ਰਹੀ ਸੀ ਬੀਚ ਕੋਲ।
ਆ ਬੀਚ ਤਾਂ ਲਈ ਨਹੀਂ ਗਈ ਐਨਕਾਂ। ਹੁਣ ਚਲੋ ਕਹਿੰਦੇ ਰੂਮ 'ਚ।
ਮੈਂ ਤਾਂ ਮੈਂ ਸਮੁੰਦਰ ਚ ਨਹਾਉਂਗਾ ਮੈਂ।
ਐਨਕਾਂ ਲਾ ਕੇ।
ਐਨਕਾਂ ਲਾ ਕੇ ਉਹ ਐ ਪਾਣੀ ਚ ਆਇਆ ਆਉਂਗਾ ਮੈਂ, ਸੀਨ ਬਣਾਉਂਗਾ ਸਲੋ ਮੋਸ਼ਨ ਚ। ਵਿੱਚੇ ਰਹਿ ਗਿਆ ਕੰਮ।
ਚਲ ਫੇਰ ਚੱਲਾਂਗੇ, ਕੋਈ ਨਾ ਵੀਰੇ, ਐਨਕਾਂ ਫੇਰ ਕੰਮ ਆਉਣੀ ਆ, ਟੈਨਸ਼ਨ ਨਾ ਲਓ।
ਕਿਉਂ ਬੰਦ ਹੋਣ ਲੱਗ ਗਈ? ਪਤਾ ਨਹੀਂ, ਅੱਗੇ ਡੀਐਮਸੀਸੀ ਉਧਰ ਆਪਣੇ।
ਓਏ ਮੈਂ ਪਤਾ ਨੀ ਕੀ ਕਹਿੰਦੇ, ਤੂੰ ਮੈਂ ਥੱਪੜ ਜਿਹਾ ਮਾਰਦਾ ਫਿਰ ਮੈਂ ਤੂੰ ਮੂੰਹ ਤੇ ਕਹਿੰਦੇ ਕੀ ਹੋ ਗਿਆ?
ਮਿਊਜ਼ਿਕ ਤਾਂ ਮਾਸੀ ਵੀ ਚੇਂਜ ਕਰਦੀ ਆ।
ਉਹ ਮਾਸੀ ਦਾ ਬੜਾ ਕਰਦੀ ਆ, ਖੜਰ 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 ਖੜਰ।
ਫਿਰ ਜਿਹਨੂੰ ਕਹਦੇ ਨਮ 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 ਨਮ।
ਇੱਕ ਉਹ ਹੁੰਦੀ ਆ ਨੱਥ ਜੀ ਨਾਸਾਂ ਚ ਲਾਉਣ ਵਾਲੀ, ਉਹਦੇ ਕਹਿੰਦੇ।
ਨਹੀਂ, ਇੱਥੇ ਲਾਉਣ ਵਾਲੀ ਹੁੰਦੀਆਂ ਏ।
ਨਹੀਂ, ਉਹ
ਨਹੀਂ ਨਹੀਂ, ਇੱਕ ਉਰੇ ਆਉਂਦੀ ਆ ਫਸਾਉਣ ਵਾਲੀ।
ਔਰ ਇਹ
ਨੱਕ ਕੋਕੇ ਜਿਹੇ ਵਾਂਗੂ ਨੱਕ 'ਚ ਪੈਂਦੀ ਆ।
ਐਵੇਂ ਆਉਂਦੀ ਆ, ਐਵੇਂ ਲੱਗਦੀ।
ਇੱਕ ਉਹਦੇ ਹੈੱਡਫੋਨ ਜਾਂਦੇ ਨੇ ਉਹਦੇ ਕੰਨ 'ਚ ਲੱਗਣ ਵਾਲੇ, ਉਹਦੇ ਵਰਗੀ ਹੁੰਦੀ ਆ।
ਲਿਆ ਕੇ ਦੋ ਪਹਿਲਾਂ ਜਿਹੜੇ ਜਿਹੜੇ ਘਰਾੜੇ ਮਾਰਦੇ ਨੇ।
ਆਨਲਾਈਨ ਮਿਲਦੀ ਆ।
ਮੀਸ਼ੋ ਤੋਂ ਮਿਲਦੀ ਆ।
ਇਹਦੇ ਪਸੰਦ ਨਹੀਂ, ਐਡਾ ਰੂਮ ਕਾਦੀ ਖਾਤਰ ਲਿਆ?
ਕਹਿੰਦਾ ਤੁਸੀਂ ਉੱਧਰਲੇ।
ਰਿਸ਼ਤੇਦਾਰ ਰਹਿਣ ਤਾਂ ਹੀ ਆ।
ਕਰਦੀ ਆ, ਮਾਸੀ ਵੀ ਚੇਂਜ ਕਰਦੀ ਆ।
ਸਾਊਂਡ ਚੇਂਜ ਕਰਦੀ ਆ।
ਰਹੋ।
ਕੀ ਲੈ ਬਾਬੇ, ਸੂਪ ਲੈ ਆ।
ਕਿੱਥੇ ਸਮਾਨਾ?
ਚੇਂਜ ਕਰਦੀ ਆ।
ਉੱਥੇ ਪਿਆ ਫ੍ਰਿਜ ਚ। ਅੰਦਰ ਹਾਂ, ਚਟਨੀ ਵਾਲੇ ਡੱਬੇ ਚ।
ਬਾਬੇ ਨੂੰ ਖਵਾਏ ਥੋੜੇ ਛੋਲੇ ਛੁਲੇ।
ਕਹਿੰਦੀ ਆਮਲੇਟ ਕੋਲੀ ਚ।
ਬਾਬੇ, ਛੋਲੇ ਛੁਲੇ ਖਾਦੇ?
ਕਹਿੰਦੀ ਪਲੇਟ 'ਚ ਰੱਖ ਦੇ।
ਹੈ, ਛੋਲੇ ਖਾਦੇ ਨਹੀਂ?
ਚਨਾ ਚਾਟ ਹੈ, ਚਨੇ।
ਉਹਨੇ ਛੋਲੇ ਖਵਾਏ ਨਹੀਂ?
ਥੋੜੇ ਥੋੜੇ ਦੋਨੇ ਜਾਣੇ ਖਾ ਲਓ, ਚਮਚਾ ਕੰਮ ਲੈਂਦੇ ਨੇ, ਚਮਚਾ ਕੁ ਤੂੰ ਖਾ ਲਾ।
ਤਾਕਤ ਵਾਲੀ।
ਅਸੀਂ ਖਾ ਲਏ, ਉਰੇ ਬੈਠੇ ਨੇ।
ਭੁੱਖ ਲੱਗੀ ਸੀ, ਖਾ ਗਏ, ਸਾਰੇ ਖਾ ਗਏ।
ਉਹਨਾਂ ਦੇ ਖਾਣ ਚ ਧਿਆਨ ਹੋਵੇ।
ਇਹ ਬਲੌਗ ਆ ਰਿਹਾ ਹੈ। ਸੌਣ ਲਈ ਜਾ ਰਹੇ ਨੇ ਐਨਕਾਂ ਲਾ ਕੇ ਬੀਚ ਤੇ। ਬੀਚ ਦਾ ਸੁਪਨੇ ਦਾ ਸੁਪਨਾ ਹੀ ਰਹਿ ਗਿਆ ਕਹਿੰਦੇ ਹੁਣ।
ਚੱਲ ਮੈਂ ਐਨਕਾਂ ਲਾ ਕੇ ਸੋਈ ਜਾਂਦਾ ਮੈਂ।
ਕਹਿੰਦੇ ਐਨਕਾਂ ਲਾ ਕੇ ਸੌਂ ਹੀ ਜਾਵਾਂਗੇ ਹੁਣ।
ਐ ਵੀ ਲਾ ਦੋ ਐਨਕ, ਸੁਪਨੇ ਦੀ ਬੀਚ ਘੁੰਮੀ ਹੋ ਗਏ।
ਚਾਚਾ ਕਿੱਥੇ ਮੈਂ?
ਚਾਚਾ ਬੱਚਾ ਆ ਕੀ ਤੇ ਜੀ?
ਚਨਾ।
ਆਮਲੇਟ ਦੇ ਤੇ।
ਨਾ, ਮੈਂ ਜੁੱਠਾ ਕਰਤਾ ਆਹੋ।
ਹਾਏ, ਦੇਖੀ, ਦੇ ਦੇ ਇੱਕ ਚਮਚਾ।
ਇੱਕ ਦਿਨ ਭਾਈ ਕੰਮ ਤੇ ਬਾਗੇ ਰਾਤ ਨੂੰ।
ਨਹੀਂ ਨਹੀਂ ਕਰੇ, ਉਹੀ ਮੂੰਹ ਕਹਿੰਦਾ ਨਹੀਂ।
ਉਹ ਵੀ ਦੁਆ ਚ।
ਮੈਂ ਭਾਈ ਬਰਗਰ
ਇਹ ਦੁਬਈ ਨਾਲ ਵਾਲ ਖੜੇ ਨੇ, ਦੇਖੋ।
ਮਾਸੀ, ਬਾਦਲ ਚਾਚੇ ਨੂੰ ਖੜੇ ਨੇ।
ਇਹ ਦੁਬਈ ਨਾਲ ਖੜਦੇ, ਜਿੰਨਾ ਟਾਈਮ ਹੋਈ ਜਾਊਗਾ ਉਵੇਂ ਵਾਲ ਖੜੀ ਜਾਣਗੇ।
ਨਾ ਕਰਾ ਕਰੂੜ ਸਿੰਘ ਵਰਗਾ।
ਜਿੰਨਾ ਟਾਈਮ ਜ਼ਿਆਦਾ ਹੋਈ ਜਾਊ ਉਹਨਾਂ ਟਾਈਮ ਬਾਲ ਖੜੇ ਰਹਿਣਗੇ।
ਮੈਚ ਕਰਤੀ।
ਮਾਸੀ ਦਾ ਸਵਾਦ ਹੀ ਖਰਾਬ ਕਰਤਾ ਚਿਕਨ ਬਰਗਰ ਦਾ।
ਹੈਲੋ, ਜਿੰਜਰ ਬਰਗਰ ਖਾ ਕੇ ਦੇਖੀ ਕਿੰਨਾ।
ਜਿੰਗਰ ਬਰਗਰ ਹੁੰਦਾ, ਜਿੰਜਰ।
ਜਿੰਗਰ।
Ginger burger.
KFC ਵਾਲਾ ਜਿੰਜਰ।
ਆ ਦੇਖੋ, KFC ਆ ਗਿਆ ਉੱਠ ਕੇ।
ਅਦਰਕ ਬਰਗਰ ਕਹਿੰਦਾ ਇਹ।
ਅਦਰਕ ਵਾਲਾ।
ਹਾਂ, ਅਦਰਕ ਵਾਲਾ ਜਿੰਜਰ।
ਜਿੰਜਰ ਨਹੀਂ, ਜਿੰਗਰ।
ਉਹ ਜਿੰਗਰ ਕੀ ਹੁੰਦਾ?
ਉਹ ਡੰਗਰ ਹੁੰਦਾ, ਡੰਗਰ ਦਾ ਛੋਟਾ ਭਾਈ ਆ ਉਹ।
ਉਹਦੇ ਵਿੱਚ ਇੰਨਾ ਦਾ ਤੈਨੂੰ ਫਰੈਂਚ ਫਰਾਈ ਦੇਣਗੇ ਖਾਣ ਨੂੰ।
ਹਾਂ।
ਐਡਾ ਵਧੀਆ ਵੱਡਾ ਬਰਗਰ ਹੁੰਦਾ ਵਧੀਆ।
ਮੂੰਹ ਖੋਲੀ ਜਾਂਦਾ ਐਡਾ ਹੈਪੀ।
12 ਦਰਾਮ ਦਾ।
ਹੈਪੀ KFC ਐਡਾ ਵੱਡਾ ਮੂੰਹ ਖੋਲੀ ਜਾਂਦਾ।
ਜਦ ਮੈਂ ਖਾਣਾ ਆ ਕਰਕੇ ਖਾਣਾ ਪੈਂਦਾ।
ਹੈ ਹੈਪੀ ਜੀ।
1200 ਦਾ
ਆਹ।
1200 ਦਾ ਬਰਗਰ ਖਾ ਗਏ ਸੀ ਉੱਥੇ।
ਲੱਗਦਾ ਵੀ ਮੈਂ ਆਏ ਹੱਸਦੀ ਆ।
ਨਹੀਂ, ਮੈਂ ਤਾਂ ਗਿਆ, ਮੈਂ ਨਹੀਂ ਆਇਆ ਯਾਰ, ਮੈਂ ਨਹੀਂ।
ਕੱਲ ਕਹਿੰਦੀ ਬ੍ਰੇਕਾਂ ਲਾ ਲਾ ਕੇ ਕਾਹਤੋਂ ਹੱਸਦੀ ਆ?
ਐਤਵਾਰ ਸਾਡੇ ਘਰੇ ਰਾਤ ਲੈ ਕੇ ਰਹਿ ਕੇ ਜਾਣਾ ਤੁਸੀਂ?
ਸਾਡੇ ਘਰੇ।
ਨਹੀਂ, ਪਹਿਲਾਂ ਸਾਡੇ ਰਹਿਣਾ ਹੈ।
ਭੈਣੇ, ਐਂ ਕਹਿ ਕੇ ਟਾਲ ਜਾਣਾ ਹੁੰਦਾ।
ਵੀਰੇ, ਐਨਕ ਚੱਕ ਲਈ ਤੇਰੀਆਂ, ਫੋਨ ਚੱਕ ਲਈ ਦੋਹੇ ਜਿਹੜੇ ਵੀ ਹੈਗੇ ਸੀ। ਠੀਕ ਆ ਵੀ।
ਫੋਨ ਚੱਕ ਲੈ। ਪਾਣੀ ਵਾਲੀ ਬੋਤਲ ਪੀ। ਕੱਲ ਨੂੰ ਦੇਖਾਂਗੇ ਜੇ ਪ੍ਰੋਗਰਾਮ ਬਣ ਗਿਆ ਕਿਤੇ। ਦੱਸ ਦੋ ਫਿਰ।